ਗੁਰੂ ਪਿਆਰ ਵਾਲੀ ਸਨਮਾਨਯੋਗ ਸਾਧ ਸੰਗਤ ਜੀ, ਆਪ ਜੀ ਦੇਖ ਰਹੇ ਹੋ ਸਾਡਾ YouTube channel Jaswinder Singh Badrukhan. ਜਿਵੇਂ ਆਪ ਜੀ ਜਾਣਦੇ ਹੋ, ਇਸ ਚੈਨਲ ਦੇ ਉੱਪਰ ਆਪਾਂ ਪਿਛਲੇ ਕੁਝ ਸਮੇਂ ਤੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਪਾਵਨ ਬਾਣੀ ਦੀ ਵਿਚਾਰ ਵਿਆਖਿਆ, ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਆਪਾਂ ਸਾਂਝੀ ਕਰਦੇ ਆ ਰਹੇ ਹਾਂ। ਪਿਛਲੇ ਹਿੱਸੇ ਵਿੱਚ ਰਾਗ ਬਸੰਤ ਦਾ ਪਹਿਲਾ ਸ਼ਬਦ ਆਪ ਜੀ ਨੇ ਸਰਵਣ ਕੀਤਾ ਸੀ। ਆਓ ਇਸ ਹਿੱਸੇ ਵਿੱਚ ਆਪਾਂ ਰਾਗ ਬਸੰਤ ਦਾ ਦੂਜਾ ਸ਼ਬਦ ਉਸ ਦੀ ਸਾਂਝ ਪਾਵਾਂਗੇ। ਵਿਚਾਰ ਦਾ ਆਗਾਜ਼ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਮਹਲਾ ਨੌਵਾਂ। ਪਾਪੀ ਹੀਐ ਮੈਂ ਕਾਮ ਬਸਾਏ, ਮਨ ਚੰਚਲ ਯਾ ਤੇ ਗਹਿਓ ਨ ਜਾਏ। ਰਹਾਉ। ਜੋਗੀ ਜੰਗਮ ਅਰ ਸੰਨਿਆਸ, ਸਭ ਹੀ ਪਰ ਡਾਰੀ ਇਹ ਫਾਸ। ਜਿਹ ਜਿਹ ਹਰ ਕੋ ਨਾਮ ਸਮਾਰ, ਤੇ ਭਵ ਸਾਗਰ ਉਤਰੇ ਪਾਰ। ਜਨ ਨਾਨਕ ਹਰ ਕੀ ਸ਼ਰਨਾਏ, ਦੀਜੈ ਨਾਮ ਰਹੈ ਗੁਣ ਗਾਏ। ਦੀਜੈ ਨਾਮ ਰਹੈ ਗੁਣ ਗਾਏ। ਬਸੰਤ ਮਹਲਾ ਨੌਵਾਂ। ਪਹਿਲਾ ਸ਼ਬਦ ਜੋ ਆਰੰਭ ਹੋਇਆ ਸੀ ਉਸ ਉੱਪਰ ਸਿਰਲੇਖ ਸੀ ਬਸੰਤ ਹਿੰਡੋਲ। ਇਸ ਤੋਂ ਜੋ ਅਗਲੇ ਸ਼ਬਦ ਹਨ ਇਹਨਾਂ ਦੇ ਉੱਪਰ ਸਿਰਲੇਖ ਹੈ ਬਸੰਤ। ਬਸੰਤ ਰਾਗ ਗੁਰੂ ਗ੍ਰੰਥ ਸਾਹਿਬ ਦਾ ਪੱਚੀਵਾਂ ਰਾਗ ਹੈ ਗੁਰੂ ਪਿਆਰਿਓ। ਵਿਦਵਾਨਾਂ ਦੇ ਅਨੁਸਾਰ ਇਸ ਰਾਗ ਨੂੰ ਗਾਉਣ ਦੇ ਦੋ ਵੇਲੇ ਨੇ, ਇੱਕ ਤੇ ਰਾਤ ਦਾ ਪਿਛਲਾ ਪਹਿਰ, ਚੌਥਾ ਪਹਿਰ, ਤੇ ਦੂਜਾ ਬਸੰਤ ਰੁੱਤ ਦਾ ਕੋਈ ਵੀ ਸਮਾਂ ਹੈ ਨਾ। ਬਸੰਤ ਰੁੱਤ ਦੇ ਦੋ ਮਹੀਨੇ ਆ, ਅ ਫੱਗਣ ਤੇ ਚੇਤ, ਇਹ ਬਸੰਤ ਰੁੱਤ ਦੇ ਮਹੀਨੇ ਨੇ। ਪਰ ਦਰਬਾਰ ਸਾਹਿਬ ਤੋਂ ਜਦੋਂ ਕੀਰਤਨ ਆਰੰਭ ਹੁੰਦਾ ਤਾਂ ਇੱਕ ਮਾਘ ਤੋਂ ਰਾਗ ਬਸੰਤ ਨੂੰ ਆਰੰਭ ਕੀਤਾ ਜਾਂਦਾ ਹੈ। ਉੱਥੇ ਮਾਘ ਅਤੇ ਫੱਗਣ ਦੋ ਮਹੀਨੇ ਬਸੰਤ ਰਾਗ ਨੂੰ ਗਾਇਆ ਜਾਂਦਾ ਹੈ। ਪਰ ਜੇ ਰੁੱਤਾਂ ਦੇ ਹਿਸਾਬ ਨਾਲ ਦੇਖੀਏ ਤਾਂ ਇਸ ਦੇ ਦੋ ਮਹੀਨੇ ਜਿਹੜੇ ਹੈਗੇ ਆ ਉਹ ਬਣਦੇ ਹਨ। ਖੈਰ, ਤੇ ਬਸੰਤ ਰੁੱਤ ਵਿੱਚ ਇਸ ਨੂੰ ਕਿਸੇ ਵੀ ਸਮੇਂ ਗਾਇਆ ਜਾ ਸਕਦਾ ਹੈ। ਲਗਭਗ ਕੀਰਤਨੀਏ ਗੁਰੂ ਪਿਆਰ ਵਾਲੇ ਜੋ ਹਨ ਬਸੰਤ ਰੁੱਤ ਦੇ ਵਿੱਚ ਆਪ ਜੀ ਨੂੰ ਰਾਗ ਬਸੰਤ ਸਰਵਣ ਕਰਵਾਉਂਦੇ ਹਨ।
ਬਸੰਤ ਮਹਲਾ ਨੌਵਾਂ। ਦੂਸਰੀ ਬੇਨਤੀ, ਬਸੰਤ ਹਿੰਡੋਲ ਜੋ ਪਹਿਲੇ ਸ਼ਬਦ ਤੇ ਸਿਰਲੇਖ ਦਿੱਤਾ ਗਿਆ ਸੀ, ਹਿੰਡੋਲ ਵੀ ਆਪਣੇ ਆਪ ਦੇ ਵਿੱਚ ਇੱਕ ਸੁਤੰਤਰ ਰਾਗ ਹੈ, ਪਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇਸ ਨੂੰ ਸੁਤੰਤਰ ਨਹੀਂ ਵਰਤਿਆ ਗਿਆ, ਇਸ ਨੂੰ ਰਾਗ ਬਸੰਤ ਦੇ ਨਾਲ ਜੋੜ ਕੇ ਮਿਸ਼ਰਤ ਰੂਪ ਦੇ ਵਿੱਚ ਵਰਤਿਆ ਗਿਆ ਹੈ। ਇਸ ਲਈ ਕਈ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਰਾਗ ਬਸੰਤ ਦੇ, ਉਹਨਾਂ ਦੇ ਉੱਪਰ ਸਿਰਲੇਖ ਬਸੰਤ ਹਿੰਡੋਲ ਹੈਗਾ ਗਾ। ਸੋ ਇਹ ਗਾਉਣ ਦੇ ਨਾਲ ਵਿਧਾਨ ਜਿਹੜਾ ਹੈਗਾ ਜੁੜਿਆ ਹੋਇਆ। ਆਓ ਆਪਾਂ ਉਚਾਰਨ ਅਤੇ ਵਿਸ਼ਰਾਮਾਂ ਦੀ ਗੱਲ ਕਰੀਏ। ਬਸੰਤ ਮਹਲਾ ਨੌਵਾਂ, ਬਸੰਤ ਦੇ ਉੱਪਰ ਜੰਬਕੀ ਦੇ ਕੇ ਮਹਲਾ ਨੌਵਾਂ। ਪਾਪੀ ਹੀਐ ਮੈਂ, ਇੱਥੇ ਵਿਸ਼ਰਾਮ ਦਿਆਂਗੇ। ਕਾਮ ਬਸਾਏ। ਮਨ ਚੰਚਲ ਯਾ ਤੇ ਗਹਿਓ ਨਾ ਜਾਏ ਰਹਾਉ। ਮਨ ਚੰਚਲ, ਇੱਥੇ ਵਿਸ਼ਰਾਮ, ਯਾ ਤੇ ਗਹਿਓ ਨਾ ਜਾਏ। ਜੋਗੀ ਜੰਗਮ ਅਰ ਸੰਨਿਆਸ, ਜੋਗੀ ਜੰਗਮ ਜੰਬਕੀ ਅਰ ਸੰਨਿਆਸ, ਸਭ ਹੀ ਪਰ ਡਾਰੀ ਜੰਬਕੀ ਇਹ ਫਾਸ। ਜਿਹ ਜਿਹ ਹਰ ਕੋ ਨਾਮ ਸਮਾਰ, ਇਸ ਤੁਕ ਦੇ ਵਿੱਚ ਵਿਸ਼ਰਾਮ ਦੀ ਲੋੜ ਨਹੀਂ ਹੈ। ਪਾਠ ਕਰਨਾ ਆਪਾਂ ਜਿਹ ਜਿਹ ਹਰ ਕੋ ਨਾਮ ਸਮਾਰ, ਤੇ ਭਵ ਸਾਗਰ ਉਤਰੇ ਪਾਰ, ਤੇ ਭਵ ਸਾਗਰ ਉਤਰੇ ਪਾਰ। ਤੇ ਸ਼ਬਦ ਨੂੰ ਆਪਾਂ ਨਿਖੇੜ ਕੇ ਪੜਾਂਗੇ ਕਿਉਂਕਿ ਇਹ ਬਹੁਵਚਨੀ ਪੜਨਾਉ ਹੈਗਾ ਗਾ। ਇੱਥੇ ਇਹ ਜਿਹੜਾ ਸ਼ਬਦ ਹੈਗਾ ਪੜਨਾਉ ਰੂਪ ਦੇ ਵਿੱਚ ਕਾਰਕੀ ਰੂਪ ਚ ਵਰਤਿਆ ਗਿਆ, ਇਸ ਲਈ ਆਪਾਂ ਤੇ ਸ਼ਬਦ ਨੂੰ ਨਿਖੇੜ ਕੇ ਪਾਠ ਕਰਾਂਗੇ। ਤੇ ਭਵ ਸਾਗਰ ਉਤਰੇ ਪਾਰ। ਜਨ ਨਾਨਕ ਵਿਸ਼ਰਾਮ, ਹਰ ਕੀ ਸ਼ਰਨਾਏ, ਸ਼ਰਨਾਏ ਸੱਸੇ ਪੈਰ ਬਿੰਦੀ, ਸ਼ਰਨਾਏ ਦੀਜੈ ਨਾਮ, ਇੱਥੇ ਵਿਸ਼ਰਾਮ, ਰਹੈ ਗੁਣ ਗਾਏ। ਸੋ ਇਹ ਵਿਸ਼ਰਾਮ ਤੇ ਉਚਾਰਨ ਦੇ ਸੰਬੰਧ ਵਿੱਚ ਬੇਨਤੀਆਂ ਸਨ। ਆਓ ਆਪਾਂ ਅਰਥ ਭਾਵ ਸਾਂਝਾ ਕਰੀਏ। ਪਾਪੀ ਹੀਐ ਮੈਂ ਕਾਮ ਵਸਾਏ। ਹੀਐ ਦਾ ਅਰਥ ਹਿਰਦਾ। ਮਨੁੱਖ ਦਾ ਹਿਰਦਾ ਇੱਕ ਪ੍ਰਕਾਰ ਦਾ ਭਾਂਡਾ ਆ। ਇਹ 'ਚ ਵਸਤੂ ਦੋ ਪ੍ਰਕਾਰ ਦੀ ਹੁੰਦੀ, ਇੱਕ ਚੰਗੀ ਤੇ ਇੱਕ ਮਾੜੀ। ਚੰਗੀ ਵਸਤੂ ਸ਼ੁਭ ਗੁਣ ਨੇ, ਚੰਗੇ ਗੁਣ ਨੇ, ਚੰਗਿਆਈਆਂ ਨੇ। ਬੁਰੀ ਵਸਤੂ, ਮਾੜੀ ਵਸਤੂ ਬੁਰੇ ਗੁਣ ਨੇ, ਬੁਰਿਆਈਆਂ ਨੇ। ਪਾਪੀ ਹੀਐ ਮੈਂ, ਇਸ ਸ਼ਬਦ ਦੀ ਪਹਿਲੀ ਤੁਕ ਦਾ ਭਾਵ ਪਾਪੀ ਹੀਐ ਮੈਂ, ਪਾਪੀ ਹਿਰਦੇ 'ਚ, ਹਿਰਦਾ ਰੂਪੀ ਭਾਂਡਾ ਜਿਹੜਾ ਪਾਪਾਂ ਨਾਲ ਭਰਿਆ ਹੋਇਆ, ਭਰੀਐ ਮਤ ਪਾਪਾਂ ਕੈ ਸੰਗ। ਉਹ ਮਤ, ਉਹ ਹਿਰਦਾ ਰੂਪੀ ਭਾਂਡਾ ਜਿਹੜਾ ਪਾਪ ਕਰਮ ਨਾਲ, ਬੁਰੇ ਕਰਮ ਨਾਲ ਭਰਿਆ ਹੋਇਆ ਹੈ, ਜਾਣੀ ਕਿ ਮਨ ਸਵੇਰੇ ਉੱਠਦਾ ਰਾਤ ਨੂੰ ਸੌਣ ਤੱਕ ਦੂਜਿਆਂ ਦਾ ਮਾੜਾ ਹੀ ਸੋਚੀ ਜਾਂਦਾ ਹੈ, ਬੁਰਾ ਹੀ ਸੋਚੀ ਜਾਂਦਾ ਹੈ, ਆਪਣਾ ਮੁਨਾਫਾ ਸੋਚਦਾ ਹੈ, ਆਪਣਾ ਫਾਇਦਾ ਸੋਚਦਾ ਵੀ ਆਪਣੇ ਭਲੇ ਦੇ ਲਈ, ਆਪਣੇ ਮੁਨਾਫੇ ਲਈ ਦੂਜੇ ਨੂੰ ਨੁਕਸਾਨ ਪਹੁੰਚਾਉਣਾ, ਉਹਨੂੰ ਪਾਪ ਕਹਿ ਦਿੰਦੇ ਆ ਸਾਧ ਸੰਗਤ। ਤੇ ਇਹ ਕਰਮ ਸੋਚ ਦੇ ਪੱਧਰ ਤੇ ਤਾਂ ਬਹੁਤ ਜ਼ਿਆਦਾ ਹੁੰਦਾ ਹੈ ਤੇ ਕਰਮ ਦੇ ਪੱਧਰ ਦੇ ਉੱਪਰ ਵੀ ਕਾਫੀ ਜ਼ਿਆਦਾ ਹੁੰਦਾ ਹੈ।
ਸੋਚ ਦੇ ਪੱਧਰ ਦੇ ਉੱਪਰ ਤੇ ਚੱਲਦਾ ਹੀ ਰਹਿੰਦਾ ਹਨਾ। ਮਨੁੱਖ ਦੇ ਅੰਦਰ ਕੋਈ ਵਿਰਲਾ ਟਾਵਾਂ ਹੁੰਦਾ ਜੋ ਖਿਆਲ ਦੇ ਪੱਧਰ ਤੇ ਪਾਪ ਤੋਂ ਬਚਿਆ ਹੋਵੇ, ਖਿਆਲ ਦੇ ਪੱਧਰ ਤੇ। ਤਾਂ ਕਰਕੇ ਮਹਾਰਾਜ ਨੌਵੇਂ ਪਾਤਸ਼ਾਹ ਨੇ ਕਿਹਾ ਨਾ, ਨਰ ਅਚੇਤ ਪਾਪ ਤੇ ਡਰ ਰੇ। ਹੇ ਅਚੇਤ ਮਨੁੱਖ, ਨਾ ਸਮਝ ਮਨੁੱਖ, ਤੂੰ ਪਾਪ ਵਾਲੇ ਪਾਸਿਓਂ ਭੈ ਖਾ। ਕਰਮਾਂ ਕਰਕੇ ਤੇ ਬੜੇ ਲੋਕੀ ਬੁਰਾ ਸੰਸਾਰ ਅੰਦਰ ਕਰ ਦਿੰਦੇ ਆ, ਖਿਆਲਾਂ ਕਰਕੇ ਬਹੁਤ ਜ਼ਿਆਦੇ ਜਿਨ੍ਹਾਂ ਦੇ ਮਨ ਅੰਦਰ ਇਹ ਚੱਲਦਾ ਰਹਿੰਦਾ ਹੈ। ਮਹਾਰਾਜ ਕਹਿੰਦੇ ਪਾਪੀ ਹੀਐ ਮੈਂ, ਮੈਂ ਦਾ ਅਰਥ ਇੱਥੇ ਸੰਬੰਧਕ ਹੀ ਹੈ ਸਾਧ ਸੰਗਤ, ਯਾਨੀ ਕਿ ਪਾਪੀ ਹਿਰਦੇ 'ਚ, ਪਾਪੀ ਮਨ ਦੇ ਅੰਦਰ ਵਾਸਾ ਕਿਸ ਚੀਜ਼ ਦਾ ਹੁੰਦਾ ਜੀ? ਕਾਮ ਵਸਾਏ, ਕਾਮ ਵਸ ਜਾਂਦਾ ਹੈ। ਵਿਕਾਰਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਕਾਮ ਨੂੰ ਰੱਖਿਆ ਗਿਆ ਹੈ ਸਾਧ ਸੰਗਤ। ਮਨੁੱਖੀ ਮਨ ਦੀ ਇੱਕ ਐਸੀ ਅਭਿਲਾਸ਼ਾ ਹੈ ਜਿਸ ਦੀ ਪੂਰਤੀ ਦੇ ਲਈ ਮਨੁੱਖ ਆਪਣੇ ਕਿਰਦਾਰ ਤੋਂ ਡਿੱਗ ਜਾਂਦਾ ਹੈ। ਗੁਰੂ ਜੀ ਕਹਿਣ ਲੱਗੇ, ਜਿਸ ਵਿਅਕਤੀ ਦੇ ਅੰਦਰ ਕਾਮ ਹੈ, ਜਿਹੜਾ ਇਸ ਵਿਕਾਰ ਤੋਂ ਪੀੜਤ ਹੈ, ਸਮਝ ਲੈਣਾ ਉਸ ਦਾ ਹਿਰਦਾ ਪਾਪ ਨਾਲ ਭਰਿਆ ਹੋਇਆ ਹੈ, ਪਾਪ ਨਾਲ ਭਰਿਆ ਹੋਇਆ ਹੈ, ਬੁਰੇ ਕਰਮ, ਬੁਰੀ ਸੋਚ ਨਾਲ ਭਰਿਆ ਹੋਇਆ ਹੈ। ਮਨ ਚੰਚਲ ਯਾ ਤੇ ਗਹਿਓ ਨਾ ਜਾਏ ਰਹਾਉ। ਮਨ ਚੰਚਲ, ਮਨ ਚ ਪਾਪ ਹੈ, ਮਨ ਚ ਕਾਮ ਹੈ, ਇਹਨਾਂ ਚੀਜ਼ਾਂ ਨਾਲ ਕੀ ਹੋਇਆ? ਮਨ ਚੰਚਲ ਹੋ ਗਿਆ। ਚੰਚਲ ਦਾ ਮਤਲਬ ਜਿਹੜਾ ਚਲਾਏਮਾਨ ਹੈ, ਟਿਕਦਾ ਨਹੀਂ ਹੈ, ਜਿਸ ਅੰਦਰ ਸਥਿਰਤਾ ਨਹੀਂ ਹੈ, ਟਿਕਾ ਦੀ ਅਵਸਥਾ, ਅਡੋਲ ਅਵਸਥਾ ਜਿਸ ਨੂੰ ਨਹੀਂ ਮਿਲੀ। ਮਨ ਚੰਚਲ ਯਾ ਤੇ ਗਹਿਓ ਨਾ ਜਾਏ। ਇਸ ਲਈ ਚੰਚਲ ਮਨ ਨੂੰ ਗਹਿਆ, ਫੜਿਆ, ਯਾਨੀ ਇੱਕ ਥਾਂ ਤੇ ਬਿਠਾਇਆ ਨਹੀਂ ਜਾ ਸਕਦਾ, ਮਨ ਨੂੰ ਸਟੇਬਲ ਨਹੀਂ ਕੀਤਾ ਜਾ ਸਕਦਾ, ਟਿਕਾਇਆ ਨਹੀਂ ਜਾ ਸਕਦਾ, ਮਨ ਨੂੰ ਅਡੋਲ ਨਹੀਂ ਕੀਤਾ ਜਾ ਸਕਦਾ। ਅਸੀਂ ਖਿੱਚ ਕੇ ਮਨ ਨੂੰ ਇੱਕ ਥਾਂ ਤੇ, ਬੜੇ ਲੋਕ ਨੇ ਨਾ ਇੱਦਾਂ ਯਤਨ ਕਰਦੇ ਆ, ਅੱਖਾਂ ਤੇ ਜ਼ੋਰ ਦੇ ਕੇ, ਵਜਨ ਪਾ ਕੇ, ਘੁੱਟ ਕੇ, ਮੀਚ ਕੇ, ਫਿਰ ਮਤਲਬ ਸਿਮਰਨ 'ਚ ਜੁੜਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦਾ ਯਤਨ ਇਹ ਹੁੰਦਾ ਵੀ ਖਿੱਚ ਕੇ ਮਨ ਨੂੰ ਭੱਜ ਕੇ ਲਿਆ ਕੇ ਐਂ ਬੰਨ੍ਹ ਬੰਨ੍ਹ ਕੇ ਇੱਕ ਥਾਂ ਤੇ ਟਿਕਿਆ ਲਈਏ। ਅਸਲ ਵਿੱਚ ਪਿਆਰਿਓ, ਮਨ ਟਿਕਾਉਣਾ ਗੱਲ ਵੱਖਰੀ ਹੈ, ਮਨ ਧੋਣਾ ਗੱਲ ਵੱਖਰੀ ਹੈ। ਜਿਨ੍ਹਾਂ ਨੂੰ ਮਨ ਧੋਣ ਦੀ ਜਾਂਚ ਆ ਗਈ, ਉਹ ਧੋਪੈ ਨਾਵੈ ਕੈ ਰੰਗ। ਜਿਨ੍ਹਾਂ ਨੂੰ ਮਨ ਵਾਹਿਗੁਰੂ ਦੇ ਨਾਮ ਨਾਲ ਧੋਣ ਦੀ ਜਾਂਚ ਆ ਗਈ, ਉਹਨਾਂ ਨੂੰ ਮਨ ਖਿੱਚ ਕੇ ਨਹੀਂ ਬਿਠਾਉਣਾ ਪੈਂਦਾ ਵੀ ਟਿਕ, ਉਹਨਾਂ ਦਾ ਮਨ ਆਪਣੇ ਆਪ ਹੀ ਟਿਕ ਜਾਂਦਾ ਹੈ, ਕਿਉਂਕਿ ਉਹਨਾਂ ਨੇ ਉਹ ਚੀਜ਼ ਨੂੰ ਖਤਮ ਕਰਤਾ ਜਿਹੜੀ ਮਨ ਨੂੰ ਭਟਕਾਈ ਫਿਰਦੀ ਸੀ, ਉਹ ਚੀਜ਼ ਨੂੰ ਖਤਮ ਕਰਤਾ। ਉਹ ਤੁਸੀਂ ਇੱਕ ਕਹਾਣੀ ਸੁਣੀ ਹੋਏਗੀ ਨਾ ਜੀ, ਕਹਿੰਦੇ ਕਿਸੇ ਪਿੰਡ 'ਚ ਪਹਿਲੇ ਸਮਿਆਂ 'ਚ ਖੂਹ ਸੀਗਾ ਤੇ ਉਹ ਖੂਹ ਦੇ ਪਾਣੀ 'ਚੋਂ ਦੁਰਗੰਧ ਆਉਣ ਲੱਗੀ। ਲੋਕ ਪਾਣੀ ਦੀ ਬਾਲਟੀ ਕੱਢਣ, ਉਹ 'ਚੋਂ ਮੁਸ਼ਕ ਆਵੇ, ਦੁਰਗੰਧ ਆਵੇ, ਸਮੈਲ ਆਵੇ, ਨਾ ਉਹਨੂੰ ਪੀ ਸਕਣ ਨਾ ਉਹਨੂੰ ਵਰਤ ਸਕਣ, ਬੜੇ ਪਰੇਸ਼ਾਨ ਹੋਏ, ਬੜਾ ਪਾਣੀ ਉੱਪਰੋਂ ਲਾਹ ਲੂਹ ਦਿੱਤਾ, ਫਿਰ ਵੀ ਕਿੱਥੇ ਗੱਲ ਬਣਦੀ ਆ। ਕਿਸੇ ਸਿਆਣੇ ਸੱਜਣ ਕੋਲ ਗਏ।
ਕਹਿਣ ਲੱਗੇ ਜੀ ਖੂਹ ਦਾ ਪਾਣੀ ਖਰਾਬ ਹੋ ਗਿਆ, ਇਹਨੂੰ ਠੀਕ ਕਰੋ, ਇਹ 'ਚ ਗੁੜ ਪਾਓ, ਮਿੱਠਾ ਪਾਓ, ਜੋ ਵੀ ਕਰੋ, ਇਹ ਪਾਣੀ ਦੀ ਸਮੈਲ ਦੁਰਗੰਧੀ ਦੂਰ ਕਰੋ। ਵਾਹਿਗੁਰੂ ਦਾ ਪਿਆਰਾ ਆਇਆ, ਉਹਨੇ ਆ ਕੇ ਵੇਖਿਆ ਪਾਣੀ ਦੇ ਵਿੱਚੋਂ ਸਮੈਲ ਆ ਰਹੀ ਸੀ, ਕੋਈ ਜਾਨਵਰ ਚੌਪਾਇਆ ਡਿੱਗ ਕੇ ਉਹਦੇ 'ਚ ਮਰਿਆ ਹੋਇਆ ਸੀ, ਕੁੱਤਾ ਬਿੱਲੀ ਕੁਛ ਵੀ ਕਹਿ ਲਓ, ਪਾਣੀ 'ਚ ਮਰ ਗਿਆ ਸੀ ਤੇ ਉਹਦੀ ਸਮੈਲ ਆ ਰਹੀ ਸੀ। ਉਹ ਕਹਿਣ ਲੱਗਿਆ ਵੀ ਜਦੋਂ ਤੱਕ ਜਿਹੜਾ ਜਾਨਵਰ ਇਹਦੇ 'ਚ ਡਿੱਗ ਕੇ ਮਰਿਆ ਹੋਇਆ ਤੁਸੀਂ ਇਹ ਨਹੀਂ ਕੱਢਦੇ, ਪਾਣੀ ਦੀ ਜਿਹੜੀ ਹੈਗੀ ਆ ਦੁਰਗੰਧ ਉਹ ਨਹੀਂ ਜਾਊਗੀ, ਹੈ ਨਾ। ਪਾਣੀ ਜਿੰਨਾ ਮਰਜ਼ੀ ਕੱਢੀ ਜਾਓ, ਪਰ ਜਿਹੜੀ ਚੀਜ਼ ਕਰਕੇ ਇਹ ਦੁਰਗੰਧਿਤ ਹੋਇਆ ਵਾ ਤੁਸੀਂ ਉਹਦੇ ਤੇ ਧਿਆਨ ਨਹੀਂ ਲਾ ਰਹੇ। ਗੱਲ ਤੇ ਕਹਾਣੀ ਦਾ ਸਮਝਣ ਦਾ ਮਤਲਬ ਇਹ ਹੈ ਵੀ ਮਨ ਮੈਲਾ ਆ, ਮੁਖ ਆਵਤ ਤਾ ਕੈ ਦੁਰਗੰਧ, ਹੈ ਨਾ, ਦੁਰਗੰਧ ਹੈ ਅੰਦਰ, ਤਾਂ ਹੀ ਮੁਖ ਤੋਂ ਆਉਂਦੀ ਹੈ, ਕਰਮਾਂ ਰਾਹੀਂ, ਵੇਖਣ ਰਾਹੀਂ, ਬੋਲਣ ਰਾਹੀਂ, ਸੁਣਨ ਰਾਹੀਂ ਪ੍ਰਗਟ ਹੁੰਦੀ ਹੈ ਨਾ ਦੁਰਗੰਧ, ਉਹ ਅੰਦਰ ਪਈ ਹੋਈ ਹੈ। ਕਿਉਂ ਪਈ ਹੋਈ ਹੈ? ਕਿਉਂਕਿ ਅੰਦਰੋਂ ਪਰਮੇਸ਼ਰ ਦੇ ਨਾਮ ਦੀ ਥਾਂ ਤੇ ਪਾਪੀ ਹੀਐ ਮੈਂ ਕਾਮ ਵਸਾਏ, ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਵਾਸਾ। ਉਹ ਜਿਹੜੀ ਮੁਖ ਆਵਤ ਤਾ ਕੈ ਦੁਰਗੰਧ ਹੈ, ਇਹ ਦੁਰਗੰਧ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਵਿੱਚੋਂ ਆਉਂਦੀ ਹੈ। ਅਸੀਂ ਕੀ ਕਰਦੇ ਹਾਂ? ਧੂਫਾਂ ਲਾ ਕੇ, ਇਤਰ ਛਿੜਕ ਕੇ ਕਹਿੰਦੇ ਹਾਂ ਵੀ ਸੁਗੰਧੀ ਆ ਜਾਏ। ਠੀਕ ਹੈ, ਕੁਝ ਸਮੇਂ ਲਈ ਟੈਂਪਰੇਰੀ ਪ੍ਰੋਵੀਜ਼ਨ ਅਸੀਂ ਲੈ ਆਂਦੀ, ਪ੍ਰਬੰਧ ਕਰ ਲਿਆ, ਬਾਹਰੋਂ ਸੁਗੰਧੀ ਆਉਣ ਲੱਗ ਪਈ, ਪਰ ਜਿਹੜੀ ਅੰਦਰ ਦੁਰਗੰਧ ਪਈ ਹੈ, ਜਿਹੜੀ ਅੰਦਰ ਮਤਲਬ ਬੁਰੀ ਚੀਜ਼ ਪਈ ਹੋਈ ਹੈ, ਉਹ ਖਿਆਲਾਂ ਚੋਂ ਤੇ ਸੁਗੰਧੀ ਨਹੀਂ ਨਾ ਆਉਣ ਦੇਗੀ, ਉਹ ਬੋਲਾਂ ਚੋਂ ਵੀ ਸੁਗੰਧੀ ਨਹੀਂ ਆਉਣ ਦੇਗੀ, ਮੁੱਖ ਚੋਂ ਤੇ ਦੁਰਗੰਧ ਹੀ ਆਏਗੀ ਨਾ, ਕੰਨਾਂ ਰਾਹੀਂ ਵੀ ਚੰਗਾ ਨਹੀਂ ਸੁਣੇਗਾ। ਸੋ ਸਮੱਸਿਆ ਮਨ ਨੂੰ ਫੜ ਕੇ ਇੱਕ ਥਾਂ ਤੇ ਬਿਠਾਉਣ ਦੀ ਨਹੀਂ ਹੈ, ਸਮੱਸਿਆ ਮਨ ਨੂੰ ਸਾਫ਼ ਕਰਨ ਦੀ ਆ। ਕਾਰਜ ਅਸੀਂ ਇਹ ਕਰਨਾ ਕਿ ਮਨ ਦੇ ਅੰਦਰ ਜਿਹੜੀ ਬੁਰਿਆਈ ਪਈ ਆ, ਉਹ ਧੋਪੈ ਨਾਮੈ ਕੈ ਰੰਗ, ਉਹ ਨਾਮ ਦੇ ਪਿਆਰ 'ਚ ਜੁੜਿਆਂ ਧੋਤੀ ਜਾਏ, ਫਿਰ ਮਨ ਆਪਣੇ ਆਪ ਟਿਕ ਜਾਏ। ਜਦੋਂ ਸਾਫ਼ ਹੋ ਗਿਆ, ਮਨ ਚੰਚਲ ਜਾਤੇ ਗਹਿਓ ਨਾ ਜਾਏ। ਮਨ ਜਿਹੜਾ ਚੰਚਲ ਹੈ, ਇਸ ਲਈ ਤਾਂ ਇਹ ਟਿਕਦਾ ਨਹੀਂ, ਇਕਾਗਰਤਾ 'ਚ ਨਹੀਂ ਆਉਂਦਾ, ਸਹਿਜ ਵਿੱਚ ਨਹੀਂ ਆਉਂਦਾ, ਖੇੜੇ 'ਚ ਨਹੀਂ ਆਉਂਦਾ। ਕਾਰਨ ਕਿਉਂਕਿ ਮਨ ਦੇ ਅੰਦਰ ਵਿਕਾਰ ਪਏ ਨੇ। ਅਸੀਂ ਕੰਮ ਵਿਕਾਰਾਂ ਨੂੰ ਦੂਰ ਕਰਨ ਤੇ ਕਰਨਾ, ਟਿਕ ਤੇ ਆਪੇ ਹੀ ਜਾਏਗਾ ਮਨ, ਇਹਨੇ ਅਡੋਲਤਾ ਵਿੱਚ ਤੇ ਆਪੇ ਹੀ ਆ ਜਾਣਾ, ਸਹਿਜ ਘਰ ਵਿੱਚ ਆਪੇ ਹੀ ਆ ਜਾਣਾ। ਤਾਂ ਕਰਕੇ ਗੁਰੂ ਅਮਰਦਾਸ ਜੀ ਨੇ ਕਿਹਾ ਨਾ, ਕਰਮੀ ਸਹਿਜ ਨਾ ਉਪਜੈ, ਵਿਣ ਸਹਿਜੈ ਸਹਸਾ ਨਾ ਜਾਏ, ਨਾ ਜਾਏ ਸਹਸਾ ਕਿਤੈ ਸੰਜਮ ਰਹੇ ਕਰਮ ਕਮਾਏ। ਸਹਸਾ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਹਾਰਾਜ ਕਹਿੰਦੇ ਜੀਉ ਮਲੀਨ, ਜਿੰਦ ਮਨ, ਮਨ ਮੈਲਾ ਹੋ ਗਿਆ ਅੰਦਰੋਂ, ਧੋਤਾ ਕਿਵੇਂ ਜਾਏਗਾ? ਮਨ ਧੋਵੋ, ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਮਨ ਧੋਣ ਦੀ ਗੱਲ ਹੈ, ਟਿਕ ਤੇ ਆਪੇ ਜਾਏਗਾ, ਅਡੋਲਤਾ ਵਿੱਚ ਤੇ ਆਪੇ, ਸਹਿਜ ਘਰ ਵਿੱਚ ਤੇ ਆਪੇ ਆ ਜਾਏਗਾ। ਅਸੀਂ ਕਰਮਾਂ ਰਾਹੀਂ ਸਹਿਜ ਪ੍ਰਗਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਫਲਾਣੀ ਥਾਂ ਤੇ ਜਾ ਕੇ ਸਹਿਜ ਮਿਲ ਜੇ, ਫਲਾਣੀ ਥਾਂ ਤੇ ਨਹਾ ਕੇ ਸਹਿਜ ਮਿਲ ਜੇ, ਫਲਾਣਾ ਦਾਨ ਪੁੰਨ ਕਰਕੇ ਸਹਿਜ। ਕਰਮੀ ਸਹਿਜ ਨਾ ਉਪਜੈ, ਕਰਮਾਂ ਰਾਹੀਂ ਸਹਿਜ ਨਹੀਂ ਪੈਦਾ ਹੁੰਦਾ। ਇਹ ਤੇ ਦ੍ਰਿੜਤਾ ਨਾਲ ਗੁਰੂ ਬਾਬਾ ਜੀ ਨੇ ਸਾਨੂੰ ਮੋਹਰ ਲਾ ਕੇ ਦੇ ਦਿੱਤੀ ਵੀ ਭਾਈ ਕਰਮਾਂ ਰਾਹੀਂ ਸਹਿਜ ਨਹੀਂ ਹੈ, ਸਹਿਜ ਕਿਹਦੇ ਰਾਹੀਂ ਹੈ? ਮਨ ਧੋਵੋ।
ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਇਹ ਸਹਸਾ ਇਵ ਜਾਏ। ਗੁਰੂ ਸਾਹਿਬ ਦੀ ਕਿਰਪਾ ਨਾਲ ਫਿਰ ਇਹ ਸਹਿਜ ਪੈਦਾ ਹੋਏਗਾ, ਜਿਸ ਰਾਹੀਂ ਮਨ ਦੀ ਸ਼ੰਕਾ, ਮਨ ਦੀ ਚੰਚਲਤਾਈ ਦੂਰ ਹੋਵੇਗੀ, ਜਿਹਨੂੰ ਗੁਰੂ ਜੀ ਕਹਿ ਰਹੇ ਨੇ ਮਨ ਚੰਚਲ ਯਾ ਤੇ ਗਹਿਓ ਨਾ ਜਾਏ। ਅੱਗੋਂ ਪਹਿਲੇ ਪਦੇ ਚੋਂ ਕਹਿਣ ਲੱਗੇ, ਜੋਗੀ ਜੰਗਮ ਅਰ ਸੰਨਿਆਸ, ਸਭ ਹੀ ਪਰ ਡਾਰੀ ਇਹ ਫਾਸ। ਜੋਗੀ ਜੰਗਮ ਅਰ ਸੰਨਿਆਸ, ਯੋਗੀ ਹੁੰਦੇ ਆ ਸਾਧ ਸੰਗਤ, ਸਾਧੂ ਹੁੰਦੇ ਨੇ, ਇਹ ਭੇਖ ਹੈ ਇੱਕ ਯੋਗੀਆਂ ਦਾ, ਜਿਹੜੇ ਵੱਖ-ਵੱਖ ਥਾਂ ਤੇ ਭਿੱਖਿਆ ਮੰਗ ਕੇ ਖਾਂਦੇ ਨੇ, ਹੈਨਾ। ਤੇ ਇਹ ਯੋਗੀਆਂ ਦੇ ਫਿਰਕੇ ਨੇ ਆਪੋ ਆਪਣੇ। ਇਹਨਾਂ ਦੀ ਗੱਲ ਮਹਾਰਾਜ ਨੇ ਜਪਜੀ ਸਾਹਿਬ ਦੇ ਅੰਦਰ ਵੀ ਕੀਤੀ ਹੈ, ਮੁੰਦਾ ਸੰਤੋਖ ਸ਼ਰਮ ਪਚੋਲੀ, ਧਿਆਨ ਕੀ ਕਰਹਿ ਵਿਭੂਤ, ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ, ਹਨਾ। ਉੱਥੇ ਸ਼ੁਭ ਗੁਣਾਂ ਦੀ ਗੱਲ ਗੁਰੂ ਸਾਹਿਬ ਨੇ ਦੱਸੀ ਹੈ, ਯੋਗ ਮਤ ਦੇ ਭੇਖ ਦੇ ਟਾਕਰੇ ਦੇ ਉੱਪਰ ਜੋ ਗੁਰਮਤਿ ਦੀ ਵਿਚਾਰਧਾਰਾ ਮਹਾਰਾਜ ਨੇ ਉਸ ਦੀ ਗੱਲ ਕੀਤੀ ਹੈ, ਹਨਾ। ਸਿੱਧ ਗੋਸ਼ਟ ਬਾਣੀ ਅੰਦਰ ਯੋਗੀਆਂ ਦੀ ਗੱਲ ਹੋਈ, ਯੋਗੀਆਂ ਦੇ ਵਿਸ਼ਵਾਸਾਂ ਦੀ ਗੱਲ ਹੋਈ। ਯੋਗੀਆਂ ਨੇ ਦੱਸਿਆ ਬਈ ਅਸੀਂ ਤੀਰਥ ਨਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ, ਗੋਰਖ ਪੂਤ ਲੋਹਾਰੀ ਪਾ ਬੋਲੇ, ਜੋਗ ਜੁਗਤ ਬਿਧ ਸਾਈ। ਜੋਗੀਆਂ ਨੇ ਆਪਣੀ ਮਤਲਬ ਜੁਗਤੀ, ਆਪਣਾ ਤਰੀਕਾ ਦੱਸਿਆਗਾ। ਇੱਦਾਂ ਹੀ ਇੱਕ ਹੈ ਜੰਗਮ। ਜੰਗਮ ਸ਼ੈਵ ਮਤ ਦੇ ਸਾਧੂ ਆ ਜਾਂਦੇ ਆ। ਇਹ ਇੱਕ ਥਾਂ ਤੋਂ ਦੂਜੀ ਥਾਂ ਤੇ ਭ੍ਰਮਣ ਕਰਦੇ ਨੇ, ਪੱਕਾ ਟਿਕਾਣਾ ਆਪਣਾ ਕਿੱਥੇ ਨਹੀਂ ਰੱਖਦੇ ਹਨ, ਸ਼ਿਵ ਦੇ ਉਪਾਸ਼ਕ ਹੁੰਦੇ ਨੇ। ਤੇ ਇਹ ਜੰਗਮ ਵੀ ਸਾਧ ਸੰਗਤ ਧਰਮੀ ਲੋਕਾਂ ਦਾ ਇੱਕ ਫਿਰਕਾ ਹੈ, ਹਿੰਦੂ ਧਰਮ 'ਚ ਆ ਜਾਂਦੇ ਆ। ਅਰ ਸੰਨਿਆਸ, ਸੰਨਿਆਸੀ ਹਨ ਜਿਨ੍ਹਾਂ ਨੇ ਸੰਸਾਰ ਤੋਂ, ਗ੍ਰਸਤ ਤੋਂ, ਪਰਿਵਾਰ ਤੋਂ ਸੰਨਿਆਸ ਲੈ ਲਿਆ ਹੈ। ਤੀਰਥਾਂ ਦੀ ਯਾਤਰਾ ਕਰਨੀ ਤੇ ਬੇਆਬਾਦ ਥਾਵਾਂ ਦੇ ਉੱਪਰ ਰਹਿਣਾ। ਇੱਦਾਂ ਮਹਾਰਾਜ ਕਹਿੰਦੇ ਕੋਈ ਜੋਗੀ ਹੋਵੇ, ਜੰਗਮ ਹੋਵੇ ਜਾਂ ਸੰਨਿਆਸੀ ਹੋਵੇ, ਸਭ ਹੀ ਪਰ ਡਾਰੀ ਇਹ ਫਾਸ, ਸਾਰਿਆਂ ਦੇ ਉੱਤੇ ਹੀ ਇਹ ਜਿਹੜੀ ਫਾਹੀ ਹੈ, ਇਹ ਫਾਸ। ਹੁਣ ਇੱਥੇ ਤੁਸੀਂ ਦਰਸ਼ਨ ਕਰੋਗੇ, ਈੜੀ ਸਿਹਾਰੀ ਹਾਹਾ, ਇਹ ਫੱਫੇ ਕੰਨਾ ਸੱਸਾ ਫਾਸ। ਇੱਥੇ ਇਹ ਦੇ ਹਾਹੀ ਨੂੰ ਔਂਕੜ ਜਿਵੇਂ ਆਪਾਂ ਪਿਛਲੇ ਹਿੱਸੇ 'ਚ ਗੱਲ ਕੀਤੀ ਹੈ, ਉਹ ਹੈ ਨਹੀਂ ਇੱਥੇ। ਇੱਥੇ ਨਾ ਹੋਣ ਦਾ ਕਾਰਨ ਕੀ ਹੈ? ਕਿਉਂਕਿ ਇਹ ਜਿਹੜਾ ਪੜਨਾਮੀ ਵਿਸ਼ੇਸ਼ਣ ਹੈ ਇਹ ਫਾਸ ਦਾ ਆ। ਫਾਸ ਇੱਥੇ ਕਾਰਕ ਹੈ ਨਾ ਜਿਹੜਾ ਇਸਤਰੀ ਲਿੰਗ ਰੂਪ 'ਚ ਆ। ਫਾਸ ਦਾ ਅਰਥ ਹੁੰਦਾ ਫਾਹੀ। ਇਸਤਰੀ ਲਿੰਗ ਰੂਪ ਦਾ ਇਹ ਸ਼ਬਦ ਹੈ, ਕਾਰਕ ਹੈ, ਪੂਰਨ ਰੂਪ ਦਾ ਨਾਮ ਹੈ ਆਪਣਾ, ਇਸ ਲਈ ਫੱਫੇ ਕੰਨਾ ਸੱਸੇ ਔਂਕੜ ਨਹੀਂ ਆਇਆ, ਫੱਫੇ ਕੰਨਾ ਸੱਸਾ ਆਇਆ। ਸੋ ਇਸ ਸਰੂਪ ਦਾ ਧਿਆਨ ਰੱਖਦੇ ਹੋਏ ਗੁਰੂ ਜੀ ਨੇ ਜੋ ਇਹਦਾ ਪੜਨਾਮੀ ਵਿਸ਼ੇਸ਼ਣ ਲਿਆ, ਉਹ ਵੀ ਅੰਤ ਹਾਹਾ ਮੁਕਤਾ ਰੱਖਿਆ ਹੈ। ਸੋ ਇਹ ਜੋ ਬਾਰੀਕੀਆਂ ਨੇ ਗੁਰਬਾਣੀ ਵਿਆਕਰਨ ਦੀਆਂ, ਵਿਸ਼ਰਾਮਾਂ ਦੀਆਂ ਜਾਂ ਉਚਾਰਨ ਦੀਆਂ, ਇਹਨਾਂ ਦਾ ਆਪ ਜੀਆਂ ਨੇ ਧਿਆਨ ਰੱਖਣਾ ਹੈ। ਸਭ ਹੀ ਪਰ ਡਾਰੀ ਇਹ ਫਾਸ, ਕਿੱਡੇ ਹੀ ਕੋਈ ਮਨੁੱਖ ਬਾਹਰੀ ਭੇਖ ਕਰਕੇ ਧਰਮੀ ਬਣਿਆ ਹੋਏ ਹਨ।
ਤੇ ਸਭ ਹੀ ਪਰ ਡਾਰੀ ਇਹ ਫਾਸ, ਸਾਰਿਆਂ ਦੇ ਉੱਪਰ ਕਾਮ ਹੈ ਜਿਹੜਾ ਆਪਣੀ ਫਾਹੀ ਪਾ ਕੇ ਰੱਖਦਾ। ਅੱਜ ਕੱਲ੍ਹ ਤੁਸੀਂ ਦੇਖ ਲਓ ਬੜੇ ਲੋਕ ਤੇ ਜੇਲ੍ਹਾਂ 'ਚ ਹੀ ਵਗ ਗਏ ਜੀ, ਧਰਮੀ ਬਾਬੇ ਜਿਹੜੇ ਸਨ, ਡੇਰੇਦਾਰ ਜਿਹੜੇ ਸਨ, ਕਿਉਂਕਿ ਕਾਮ ਨੇ ਐਸੀ ਗ੍ਰਿਫਤ ਉਹਨਾਂ ਦੇ ਉੱਪਰ ਪਾਉਣਾ ਕੀਤੀ ਤੇ ਜਦੋਂ ਅੰਦਰਲਾ ਪਾਪ ਪੰਚ ਜਨਾਂ ਨੂੰ ਉੱਘਾ ਕਰਕੇ ਵਾਹਿਗੁਰੂ ਨੇ ਦਿਖਾ ਤਾ, ਬਿੱਧ ਐਸੀ ਬਣਾਤੀ, ਜੁਗਤ ਐਸੀ ਬਣਾ ਦਿੱਤੀ, ਫਿਰ ਉਹਨਾਂ ਦੇ ਅੰਦਰਲਾ ਜਿਹੜਾ ਪਾਪ ਸੀ ਜਦੋਂ ਸਾਹਮਣੇ ਆਇਆ, ਫਿਰ ਉਹਨਾਂ ਨੇ ਆਪਣੇ ਕੀਤੇ ਪਾਪ ਕਰਮ ਦੀ ਸਜ਼ਾ ਪਾ ਲਈ, ਉਹਦਾ ਫਲ ਭੋਗ ਲਿਆ ਹੈ। ਸੋ ਗੁਰੂ ਜੀ ਕਹਿ ਰਹੇ ਨੇ ਵੀ ਕੇਵਲ ਧਰਮ ਦਾ ਭੇਖ ਧਾਰਨ ਕਰਨ ਨਾਲ ਕੋਈ ਧਰਮੀ ਨਹੀਂ ਬਣ ਜਾਂਦਾ ਪਿਆਰਿਓ। ਕਿਸੇ ਨੇ ਕੋਈ ਭੇਖ ਧਾਰਨ ਕੀਤਾ ਹੈ, ਕਿਸੇ ਨੇ ਕੋਈ ਭੇਖ ਧਾਰਨ ਕੀਤਾ ਹੈ। ਧਰਮੀ ਬਣਦਾ ਆ ਮਨੁੱਖ ਉਸ ਵੇਲੇ ਜਦੋਂ ਰਹਿਤ ਕਰਕੇ ਵਿਸ਼ਵਾਸ ਨੂੰ, ਉਪਦੇਸ਼ ਨੂੰ, ਸਿੱਖਿਆ ਨੂੰ ਧਾਰਨ ਕਰ ਲੈਂਦਾ ਹੈ। ਸੋ ਗੁਰੂ ਜੀ ਕਹਿ ਰਹੇ ਨੇ, ਜਿਹ ਜਿਹ ਹਰ ਕੋ ਨਾਮ ਸੰਭਾਰ ਤੇ ਭਵ ਸਾਗਰ ਉਤਰੇ ਪਾਰ। ਜਿਹ ਜਿਹ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ, ਜਿਹ ਇੱਥੇ ਪੜਨਾਵੀ ਰੂਪ ਹੈ, ਦੋ ਵਾਰੀ ਦੁਹਰਾਇਆ ਗਿਆ, ਇਸ ਲਈ ਬਹੁਵਚਨ ਦੇ ਅਰਥ ਦਿੰਦਾ ਹੈ। ਜਿਹ ਜਿਹ ਹਰ ਕੋ ਨਾਮ ਸੰਭਾਰ, ਸੰਭਾਰ ਦਾ ਅਰਥ ਹੁੰਦਾ ਸੰਭਾਲਣਾ, ਹਿਰਦੇ 'ਚ ਟਿਕਾਉਣਾ। ਜਿਨ੍ਹਾਂ ਜਿਨ੍ਹਾਂ ਨੇ, ਜਿਨ੍ਹਾਂ ਭਾਗਾਂ ਵਾਲਿਆਂ ਨੇ ਵਾਹਿਗੁਰੂ ਦੇ ਨਾਮ ਨੂੰ ਆਪਣੇ ਹਿਰਦੇ 'ਚ ਟਿਕਾਇਆ, ਯਾਨੀ ਜਿਨ੍ਹਾਂ ਦਾ ਅੰਦਰ ਧੋਤਾ ਗਿਆ ਤੇ ਪਰਮੇਸ਼ਰ ਦੇ ਨਾਲ ਜੁੜ ਕੇ ਇੱਕਮਿਕ ਹੋ ਗਿਆ, ਜਿਨ੍ਹਾਂ ਦੇ ਕਰਮਾਂ 'ਚ ਨਿਰਮਲਤਾ ਆ ਗਈ, ਸੇਵਾ ਸਿਮਰਨ ਜਿਨ੍ਹਾਂ ਦੇ ਜੀਵਨ ਦਾ ਆਧਾਰ ਬਣ ਗਿਆ, ਤੇ ਭਵ ਸਾਗਰ ਉਤਰੇ ਪਾਰ। ਤੇ ਦਾ ਮਤਲਬ ਉਹ ਉਹ ਸਾਰੇ ਗੁਰਮੁਖ ਜਨ ਭਵ ਸਾਗਰ, ਅੱਜ ਉਹ ਸੰਸਾਰ ਸਮੁੰਦਰ ਹੈ ਨਾ, ਉਤਰੇ ਪਾਰ, ਇਹ ਤੋਂ ਪਾਰ ਉਤਰ ਗਏ, ਇਹ ਤੋਂ ਤਰ ਗਏ ਨੇ, ਉਹਨਾਂ ਦਾ ਬੇੜਾ ਪਾਰ ਹੋ ਗਿਆ ਹੈ। ਉਹ ਡੁੱਬੇ ਨਹੀਂ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ 'ਚ ਨਹੀਂ ਡੁੱਬੇ ਹਨ, ਉਹ ਮਾਇਆ ਮਮਤਾ 'ਚ ਨਹੀਂ ਡੁੱਬੇ ਹਨ, ਉਹ ਮੋਹ ਦੇ ਵਿੱਚ ਨਹੀਂ ਡੁੱਬੇ ਹਨ, ਉਹ ਆਸਾ ਤ੍ਰਿਸ਼ਨਾ ਦੇ ਵਿੱਚ ਨਹੀਂ ਉਹ ਡੁੱਬੇ ਹਨ, ਇਹ ਤੋਂ ਪਾਰ ਨਿਕਲ ਗਏ ਨੇ। ਔਗਣਾਂ 'ਚ ਡੁੱਬਣਾ, ਔਗਣਾਂ ਨੂੰ ਤਰਨਾ, ਇਹ ਭਵ ਸਾਗਰ ਨੂੰ ਤਰਨਾ ਕਹਿ ਦਿੰਦੇ ਆ, ਭਵ ਸਾਗਰ ਨੂੰ ਡੁੱਬਣਾ ਕਹਿ ਦਿੰਦੇ ਹਨ। ਸੋ ਇਹਨਾਂ ਖਿਆਲਾਂ, ਇਹਨਾਂ ਵਿਚਾਰਾਂ, ਇਹਨਾਂ ਔਗਣਾਂ ਨੂੰ ਤਰ ਜਾਂਦੇ ਹਨ। ਅੰਤਲਾ ਪਦਾ ਹੈ, ਜਨ ਨਾਨਕ ਹਰ ਕੀ ਸ਼ਰਨਾਏ, ਦੀਜੈ ਨਾਮ ਰਹੈ ਗੁਣ ਗਾਏ। ਜਨ ਨਾਨਕ, ਨੌਵੇਂ ਪਾਤਸ਼ਾਹ ਕਹਿ ਰਹੇ ਨੇ, ਹਰ ਕੀ ਸ਼ਰਨ ਆਏ, ਹੇ ਵਾਹਿਗੁਰੂ ਸਾਨੂੰ ਆਪਣੀ ਸ਼ਰਨ ਦੇ, ਅਸੀਂ ਤੁਹਾਡੀ ਸ਼ਰਨ ਵਿੱਚ ਆਈਏ, ਤੁਹਾਨੂੰ ਹਾਜ਼ਰ ਨਾਜ਼ਰ ਜਾਣੀਏ, ਪ੍ਰਤੱਖ ਜਾਣੀਏ। ਦੀਜੈ ਨਾਮ ਰਹੈ ਗੁਣ ਗਾਏ, ਤੁਸੀਂ ਆਪਣੇ ਨਾਮ ਦੀ ਦਾਤ ਸਾਨੂੰ ਦਿਓ, ਤੁਹਾਡਾ ਇਹ ਸੇਵਕ ਤੁਹਾਡੇ ਗੁਣ ਗਾਉਂਦਾ ਰਹੇ, ਤੁਹਾਡੀ ਸਿਫਤ ਕਰਦਾ ਰਹੇ, ਵਡਿਆਈ ਕਰਦਾ ਰਹੇ, ਕਿਉਂਕਿ ਸਿਫਤ, ਵਡਿਆਈ ਤੇ ਸ਼ਰਨ ਦੇ ਵਿੱਚੋਂ, ਹਾਜ਼ਰ ਨਾਜ਼ਰਤਾ ਦੇ ਵਿੱਚੋਂ ਹੀ ਸਾਧ ਸੰਗਤ ਮਨ ਦੀ ਪਵਿੱਤਰਤਾ ਮਿਲੇਗੀ। ਤੇ ਜਿਹੜਾ ਪਾਪੀ ਮਨ ਹੈ, ਪਾਪੀ ਹਿਰਦਾ ਹੈ, ਇਹਦੇ ਵਿੱਚੋਂ ਕਾਮ ਕ੍ਰੋਧ ਨਿਕਲਣਗੇ ਤੇ ਇਹ ਜਿਹੜਾ ਭਾਂਡਾ ਹੈ ਹਿਰਦਾ ਰੂਪੀ, ਇਹ ਧੋਤਾ ਜਾਏਗਾ, ਇਹਦੇ ਅੰਦਰਲੀ ਗੰਦਗੀ ਨਿਕਲ ਕੇ ਇਹ ਸਾਫ਼ ਹੋ ਜਾਏਗਾ ਤੇ ਫਿਰ ਇਹਦੇ ਅੰਦਰ ਜੋ ਵਸਤੂ ਪਏਗੀ ਉਹ ਸਾਚੇ ਨਾਮ ਦੀ ਵਸਤੂ ਹੋਏਗੀ। ਤੈਸੀ ਵਸਤ ਵਿਸਾਹੀਐ ਜੈਸੀ ਨਿਭੈ ਨਾਲ। ਗੁਰੂ ਕਿਰਪਾ ਕਰਨ, ਜੀਵਨ ਜੁਗਤ ਚੰਗੀ ਬਣੇ, ਸ਼ੁਭ ਗੁਣਾਂ ਦਾ ਵਾਸਾ ਹਿਰਦੇ 'ਚ ਹੋਵੇ, ਮਨ ਤੇ ਸੁਰਤ ਦੀ ਪਿਆਰ ਭਰੀ ਸਾਂਝ ਕਰਤੇ ਪੁਰਖ ਨਾਲ ਪਵੇ।
ਗੁਰਬਾਣੀ ਦਾ ਉਪਦੇਸ਼ ਸਾਡੇ ਜੀਵਨ ਦਾ ਆਧਾਰ ਬਣੇ। ਇਹੀ ਟੀਚਾ ਲੈ ਕੇ ਅਸੀਂ ਚੱਲੇ ਹਾਂ। ਜੇਕਰ ਤੁਹਾਨੂੰ ਸਾਡਾ ਇਹ ਕਾਰਜ ਚੰਗਾ ਲੱਗਦਾ ਹੈ, ਆਪ ਵੀ ਜੁੜੋ, ਹੋਰਾਂ ਨੂੰ ਵੀ ਪ੍ਰੇਰ ਕੇ ਜੋੜੋ, ਸਾਂਝਾ ਵੀ ਅੱਗੇ ਕਰਿਆ ਕਰੋ। ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਅਗਲੇ ਹਿੱਸੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।